ਪਿੰਡ ਘਰਿਆਲਾ ਦੇ 47 ਫਾਰਮ ਵਿਖੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਕਰਵਾਈ ਗਈ ਵਰਕਰ ਮਿਲਨੀ ਵਿੱਚ ਪਿੰਡ ਘਰਿਆਲੇ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਸਪਾਲ ਸਿੰਘ ਭੋਲਾ ਭਾਟੀਆ ਵੱਲੋਂ ਇੱਕ ਵੱਡਾ ਕਾਫਲਾ ਲੈ ਕੇ ਉਸ ਵਰਕਰ ਮਿਲਨੀ ਵਿੱਚ ਪਹੁੰਚਿਆ ਗਿਆ। ਇਸ ਉਪਰੰਤ ਗੱਲਬਾਤ ਕਰਦੇ ਹੋਏ ਜਸਪਾਲ ਸਿੰਘ ਭੋਲਾ ਭਾਟੀਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਲਕਾ ਖੇਮਕਰਨ ਵਿੱਚੋਂ ਵੱਡੇ ਪੱਧਰ ਤੇ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਹੇਠ ਜਿੱਤ ਹਾਸਲ ਕਰੇਗੀ, ਜੋ ਕਿ ਪੂਰੇ ਪੰਜਾਬ ਅੰਦਰ ਇਤਿਹਾਸ ਰਚੇਗੀ। ਉਹਨਾਂ ਕਿਹਾ ਕਿ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਨੇ ਹਮੇਸ਼ਾ ਹੀ ਪਾਰਟੀ ਦੇ ਵਰਕਰਾਂ ਦਾ ਮਾਣ ਸਨਮਾਨ ਕੀਤਾ ਹੈ। ਉਹਨਾਂ ਕਿਹਾ ਕਿ ਹਲਕਾ ਖੇਮਕਰਨ ਵਿੱਚੋਂ ਆਮ ਆਦਮੀ ਪਾਰਟੀ 30 ਤੋਂ 35 ਹਜ਼ਾਰ ਦੀ ਵੱਧ ਲੀਡ ਨਾਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਇੱਥੋਂ ਜਿਤਾ ਕੇ ਭੇਜੇਗੀ।
ਭਾਟੀਆ ਸਾਹਿਬ, ਅੱਜ ਜਿਹੜਾ ਤੁਹਾਡੇ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਆਮ ਆਦਮੀ ਪਾਰਟੀ ਦਾ, ਜਿਹੜੀ ਕਿ ਇੱਕ ਵਰਕਰ ਮਿਲਨੀ ਕਰਵਾਈ ਗਈ ਹੈ, ਕਿਸ ਤਰੀਕੇ ਦਾ ਰਿਸਪਾਂਸ ਤੁਹਾਨੂੰ ਇਲਾਕੇ 'ਚੋਂ ਮਿਲ ਰਿਹਾ ਜੀ?
ਬਹੁਤ ਵਧੀਆ ਮਿਲ ਰਿਹਾ ਜੀ। ਅਸੀਂ ਆਪਣੇ ਸਰਦਾਰ ਸਰਵਣ ਸਿੰਘ ਭੁੱਲਰ ਜੀ ਨੂੰ ਬਹੁਤ ਵੋਟ ਲੈ ਕੇ ਜਾਵਾਂਗੇ, ਲਾਲਜੀਤ ਭੁੱਲਰ ਜੀ ਨੂੰ ਜਿਤਾਵਾਂਗੇ। ਇਸ ਇਲਾਕੇ ਦੇ ਵਿੱਚੋਂ ਬਹੁਤ ਪਿਆਰ ਆ ਸਾਨੂੰ, ਸਾਡੇ ਕਿੰਨਾ ਵੀ ਐਸਸੀ ਭਾਈਚਾਰਾ ਉਹ ਸਭ ਆਪਣੇ ਨਾਲ ਆ। ਵੱਧ ਤੋਂ ਵੱਧ ਵੋਟ ਪਾ ਕੇ ਘਰਿਆਲੇ ਦੇ ਵਿੱਚੋਂ ਲੰਮੀ ਲੀਡ ਤੇ ਅਸੀਂ ਲੈ ਕੇ ਜਾਵਾਂਗੇ ਇਹਨਾਂ ਨੂੰ।
ਇੱਕ ਦੇਖਿਆ ਗਿਆ ਕਿ ਇੱਕ ਕਾਫਲਾ ਵੀ ਬੜਾ ਵੱਡਾ ਕਾਫਲਾ ਤੁਹਾਡੇ ਵੱਲੋਂ ਇੱਥੇ ਲਿਆਂਦਾ ਗਿਆ ਹੈ।
ਜ਼ਰੂਰ ਜੀ, ਕਿੰਨਾ ਵੀ ਸਾਡਾ ਐਸਸੀ ਭਾਈਚਾਰਾ, ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਕੀਤਾ ਮੇਰੇ ਨਾਲ ਪਿਆਰ, ਹਰ ਨਾਲ ਪਿਆਰ, ਐਮਐਲਏ ਸਾਹਿਬ ਨਾਲ ਬਹੁਤ ਉਹਨਾਂ ਦਾ ਪਿਆਰ ਆ। ਉਹਨਾਂ ਨੇ ਬਹੁਤ ਪਿੰਡ ਦੇ ਵਿੱਚ ਵੱਡਾ ਕਾਫਲਾ ਕਰਕੇ ਤੁਰਨਗੇ।
ਘਰਿਆਲੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ 1 ਜੂਨ ਨੂੰ ਜਿਹੜੀਆਂ ਕਿ ਵੋਟਾਂ ਕਿਸ ਤਰੀਕੇ ਨਾਲ ਪਾਈਆਂ ਨੇ?
ਉਹ ਵੱਧ ਤੋਂ ਵੱਧ ਕਿੰਨਾ ਵੀ ਬਿਲਕੁਲ ਕਿੰਨੇ ਵੀ ਆਪਣੇ ਐਸਸੀ ਭਾਈਚਾਰੇ ਦੇ ਬੰਦੇ ਨੇ, ਕਿੰਨੇ ਵੀ ਮੋਹਤਬਰ ਪਰਿਵਾਰ ਨੇ ਨਾਲ ਸਾਰੇ, ਉਹਨਾਂ ਨੂੰ ਨਾਲ ਹੀ ਲੈ ਕੇ ਅਸੀਂ ਤੇ ਆਪਣੇ ਆਪਣੇ ਕਿੰਨੇ ਵੀ ਇਲਾਕੇ ਦੇ ਵਿੱਚ ਐਸਸੀ ਭਾਈਚਾਰੇ 'ਚ ਵੋਟਾਂ ਕਢਾ ਕੇ ਫੁੱਲ ਤੋਂ ਫੁੱਲ ਪਵਾਵਾਂਗੇ।